ਲਓ ਵੀ ਕਿਸਾਨ ਭਰਾਵੋ, ਅੱਜ ਬਾਈ ਹੋਰੇ ਆਪਣੇ ਕੋਲੇ ਆਏ ਸੀ ਜੀ, 275 TU tractor ਲੈਣ ਆਏ ਸੀ। ਹਾਂਜੀ ਅੰਕਲ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਪੁੱਤਰ ਜੀ, ਤੁਸੀਂ ਸੁਣਾਓ ਜੀ? ਵਧੀਆ।
ਠੀਕ ਆ, ਤੇ ਕਿਹੜੇ ਥਾਂ ਆਏ ਆ ਜੀ ਅੱਜ?
ਅਸੀਂ ਆਏ ਆ ਜੀ ਅਜਨਾਲੇ ਤੋਂ।
ਅਜਨਾਲੇ ਤੋਂ।
ਅਜਨਾਲੇ ਤੋਂ ਆਏ ਆ ਜੀ।
ਤੇ ਜ਼ਿਲ੍ਹਾ ਵੀ ਅਜਨਾਲਾ ਹੀ ਪੈਂਦਾ ਤੁਹਾਨੂੰ?
ਨਹੀਂ, ਜ਼ਿਲ੍ਹਾ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਬਾਈ ਹੋਰੇ ਆਪਣੇ ਤੋਂ ਆਹ B275 TU tractor ਲੈਣ ਆਏ ਸੀਗੇ, 98 ਮਾਡਲ। ਤੇ ਕਿਵੇਂ ਲੱਗਿਆ ਤੁਹਾਨੂੰ ਟਰੈਕਟਰ ਜੀ?
ਟਰੈਕਟਰ ਵੀ ਬਹੁਤ ਸੋਹਣਾ ਲੱਗਾ ਵਾ।
ਠੀਕ ਆ।
ਅਸੀਂ ਤੁਹਾਡੀ ਵੀਡੀਓ ਵੇਖੀ, ਵੀਡੀਓ ਤੁਸੀਂ ਟਰੈਕਟਰ ਪਾਇਆ ਸੀ।
ਠੀਕ ਆ ਜੀ।
ਉਹ ਵੇਖ ਕੇ ਤੇ ਤੁਹਾਡੇ ਕੋਲ ਆਣ ਕੇ ਰਾਸਤਾ ਕਾਇਮ ਕਰਕੇ ਤੇ ਤੁਹਾਡੇ ਕੋਲ ਟਰੈਕਟਰ ਲਿਆ ਜੀ।
ਠੀਕ ਆ, ਤੇ ਬਾਕੀ ਜਿਵੇਂ ਵਿਖਾਇਆ ਸੀ ਉਵੇਂ ਹੀ ਨਿਕਲਿਆ?
ਉਵੇਂ ਹੀ ਨਿਕਲਿਆ ਜੀ, ਉਵੇਂ ਹੀ।
ਉਦੋਂ ਸੋਹਣਾ ਨਿਕਲਿਆ ਪੂਰਾ?
ਉਦੋਂ ਵਧੀਆ ਨਿਕਲਿਆ, ਮਾੜਾ ਨਹੀਂ ਨਿਕਲਿਆ ਜੀ।
ਠੀਕ ਆ, ਉਦੋਂ ਬਾਈ ਕਹਿੰਦਾ ਚੰਗਾ ਨਿਕਲਿਆ। ਆਹ ਟਰੈਕਟਰ ਆਪਾਂ ਵੀਡੀਓ 'ਚ ਪਾਇਆ ਸੀ ਤੇ ਅੱਜ ਆਪਣਾ ਅਜਨਾਲੇ ਜਾ ਰਿਹਾ ਆਹ ਟਰੈਕਟਰ B275। Video ਨੂੰ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਕਿਸਾਨ ਭਰਾ ਨੇ ਕੋਈ ਟਰੈਕਟਰ ਲੈਣਾ ਹੁੰਦਾ ਤਾਂ ਲੈ ਸਕਦਾ। ਵਧੀਆ ਗੱਲਬਾਤ ਹੈ ਜੀ।
ਹਾਂ, ਬਿਲਕੁਲ ਬਿਲਕੁਲ ਵਧੀਆ ਜੀ, ਬੜੀ ਕਿਰਪਾ ਗੁਰੂ ਮਾਲਕ ਦੀ।
ਠੀਕ ਆ, ਤੇ ਕਿਸੇ ਨੇ ਹੋਰ ਟਰੈਕਟਰ ਲੈਣਾ ਤਾਂ ਉਹ ਵੀ ਲੈ ਸਕਦਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿਹੜਾ ਕਿਹੜਾ ਟਰੈਕਟਰ ਤੁਸੀਂ ਲੈਣਾ ਜਾਂ ਵੇਚਣਾ, ਜ਼ਰੂਰ ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਆਪਦੇ ਵੀ ਕਿਸੇ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਐਡ ਕਰਵਾ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਵਾਹਿਗੁਰੂ ਖਾਲਸਾ ਫਤਿਹ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।